ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਸਤਿਕਾਰਯੋਗ ਹਲਕਾ ਫਤਿਹਗੜ੍ਹ ਚੂੜੀਆਂ ਦੇ ਚੂੜੀਆਂ ਦੇ ਸੂਝਵਾਨ ਵੋਟਰੋ, ਮੈਂ ਆਪ ਜੀ ਨੂੰ ਅੱਜ ਇੱਕ ਅਪੀਲ ਕਰਨੀ ਚਾਹੁੰਦਾ ਆ। ਸਵੇਰੇ ਜੋ ਵੋਟਾਂ ਦਾ ਦਿਨ ਆ, ਹਲਕਾ ਗੁਰਦਾਸਪੁਰ ਤੋਂ ਸਾਡੇ ਦਲਜੀਤ ਸਿੰਘ ਚੀਮਾ ਸਾਡੀ ਪਾਰਟੀ ਦੇ ਅਕਾਲੀ ਦਲ ਦੇ ਕੈਂਡੀਡੇਟ ਨੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਇਲੈਕਸ਼ਨ ਦੀ ਕਨਵੈਸਿੰਗ ਜਿੰਨਾ ਸਮਾਂ ਮਿਲਿਆ ਆਪਾਂ ਸਾਰਿਆਂ ਕਰ ਲਈ, ਆਪਣੀ ਪਾਰਟੀ ਦਾ ਪ੍ਰੋਗਰਾਮ ਆਪਾਂ ਦੱਸ ਲਿਆ। ਸਵੇਰੇ ਵੋਟਾਂ ਪੈਣੀਆਂ ਨੇ, ਟਾਈਮ ਸਿਰ ਜਾ ਕੇ ਆਪਣੇ ਜਿਹੜੇ ਸਾਡੇ ਪੋਲਿੰਗ ਏਜੰਟ ਨੇ ਉਹ ਛੇ ਵਜੇ, ਸਾਢੇ ਛੇ ਵਜੇ ਜਾ ਕੇ ਮਸ਼ੀਨਾਂ ਚੈੱਕ ਕਰ ਲੈਣ। ਦੂਸਰੇ ਨੰਬਰ ਤੇ ਮੇਰੀ ਬੇਨਤੀ ਇਹ ਆ ਕਿ ਬੜਾ ਭਾਈਚਾਰਕ ਤੌਰ ਤੇ ਬੜੇ ਪਿਆਰ ਦੇ ਨਾਲ ਇਕੱਠਿਆਂ ਬੈਠ ਕੇ ਕੋਈ ਆਪਸ ਵਿੱਚ ਈਰਖਾ ਮੰਦ ਭਾਵਨਾ ਨਹੀਂ ਰੱਖਣੀ, ਜਿਹਦਾ ਜੀ ਕਰਦਾ ਜਿੱਥੇ ਵੋਟ ਉਹਨੇ ਪਾਉਣੀ ਆ। ਤੋ ਇਸ ਕਰਕੇ ਸਾਰੇ ਰਲ ਮਿਲ ਕੇ ਬੈਠ ਕੇ ਮੈਂ ਤੇ ਇਹ ਵੀ ਚਾਹੂੰਗਾ ਕਿ ਇਸ ਵੇਲੇ ਗੁਰੂ ਅਰਜਨ ਦੇਵ ਜੀ ਦੇ ਪੁਰਬ ਦੇ ਸ਼ਹੀਦੀ ਪੁਰਬ ਦੇ ਦਿਨ ਚੱਲ ਰਹੇ ਨੇ, ਪੋਲਿੰਗ ਬੂਥਾਂ ਦੇ ਉੱਤੇ ਛਬੀਲਾਂ ਵੀ ਲਾ ਕੇ ਬੈਠੋ, ਸਾਰੇ ਜਲ ਪਾਣੀ ਵੀ ਛਕੋ, ਇਕੱਠਿਆਂ ਹੋ ਕੇ ਵੋਟਾਂ ਪਾਓ, ਬੜੇ ਆਰਾਮ ਨਾਲ ਵੋਟਾਂ ਪਾਓ ਤੇ ਜਾਪੇ ਕਿ ਇਹ ਅਸੀਂ ਇੱਕ ਪਰਿਵਾਰ ਵਾਂਗੂ ਜਿਹੜੀ ਆ ਇਲੈਕਸ਼ਨ ਲੜ ਰਹੇ ਆ। ਇਹੋ ਹੀ ਸਾਡਾ ਵੱਡਾ ਜਿਹੜਾ ਆ ਸਬੂਤ ਆ ਪੰਜਾਬ ਦੇ ਵਿੱਚ ਭਾਈਚਾਰਕ ਏਕਤਾ ਦੀ ਸਾਂਝ ਦਾ, ਕਿ ਅਸੀਂ ਆਪਣੇ ਪਿਆਰ ਭਾਵ ਨੂੰ ਕਦੀ ਵੀ ਘਟਣ ਨਹੀਂ ਦਿੰਦੇ। ਮੈਨੂੰ ਆਸ ਆ ਕਿ ਤੁਸੀਂ ਮੇਰੀ ਇਸ ਅਪੀਲ ਨੂੰ ਬਿਲਕੁਲ ਮੰਨੋਗੇ ਔਰ ਬਗੈਰ ਭਿੰਨ ਭੇਦ ਦੇ ਬੜੇ ਹੀ ਪਿਆਰ ਦੇ ਨਾਲ ਦਵੈਤ ਭਾਵਨਾ ਨੂੰ ਛੱਡ ਕੇ, ਈਰਖਾ ਨੂੰ ਛੱਡ ਕੇ, ਬੜੇ ਪਿਆਰ ਨਾਲ ਲਾਈਨਾਂ ਵਿੱਚ ਲੱਗ ਕੇ ਐਡਮਿਨਿਸਟ੍ਰੇਸ਼ਨ ਦਾ ਸਾਥ ਦੇ ਕੇ ਐ ਚੰਗੇ ਤਰੀਕੇ ਦੇ ਨਾਲ ਵੱਧ ਤੋਂ ਵੱਧ ਪੋਲਿੰਗ ਕਰਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਕਿ ਪੁਰਅਮਨ ਵੋਟਾਂ ਪੈਣ ਦੇ ਵਿੱਚ ਅਸੀਂ ਅਹਿਮ ਯੋਗਦਾਨ ਜਿਹੜਾ ਆ ਉਹ ਪਾ ਸਕੀਏ। ਇਹ ਸਾਡਾ ਪਰਮ ਧਰਮ ਬਣਦਾ ਆ। ਬੜੀ ਸੂਝ ਬੂਝ ਦੇ ਨਾਲ, ਸਿਆਣਪ ਦੇ ਨਾਲ, ਠੀਕ ਸੋਚ ਦੇ ਨਾਲ ਸਾਰੇ ਜਣੇ ਆਪਣੀ ਵੋਟ ਦਾ ਇਸਤੇਮਾਲ ਕਰਿਓ ਔਰ ਪਰਮਾਤਮਾ ਤੁਹਾਡੇ ਅੰਗ ਸੰਗ ਰਹੇਗਾ, ਗੁਰੂ ਕਿਰਪਾ ਕਰੇਗਾ, ਪੰਜਾਬ ਚੜ੍ਹਦੀ ਕਲਾ ਵਿੱਚ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।